ਹਾਂਜੀ ਦੋਸਤੋ, ਇਹ ਜੋ ਤੁਸੀਂ ਵੀਡੀਓ ਦੇਖ ਰਹੇ ਹੋ ਇਸ ਵੇਲੇ, ਇਹ ਆਪਣੇ ਅਤੀ ਪਿਆਰੇ ਦੋਸਤ ਮਿੱਤਰ ਕੈਨੇਡਾ ਦੇ ਵਿੱਚੋਂ ਆਪਣੇ ਇੰਡੀਆ ਆਏ ਤੇ ਆਪਣੇ ਪਿੰਡ ਰਹੇ ਤੇ ਕੁਛ ਹੁਣ ਮੈਨੂੰ ਮਿਲਣ ਆਏ ਸੀ ਇਹ ਆਪਾਂ ਨੂੰ, ਤੇ ਕਿਉਂਕਿ ਬਹੁਤ ਹੀ ਪਿਆਰੇ ਦੋਸਤ ਹੈ, ਨਾਲ ਇਹਨਾਂ ਮੰਮੀ ਡੈਡੀ ਨੇ, ਤੇ ਸਪੈਸ਼ਲ ਇਹਨਾਂ ਨੇ ਟਾਈਮ ਕੱਢਿਆ ਮਿਲਣ ਵਾਸਤੇ।
ਚਲੋ ਚਲੋ। ਚਲੋ ਵੀ ਹੌਲੀ ਹੌਲੀ ਤੁਰੀ ਜਾਂਦਾ। ਤੁਸੀਂ ਹਿੱਸਾ ਦਾ ਵੀ ਅੱਛਾ ਹੈ।
ਟਾਈਮ ਤਾਂ ਬਹੁਤ ਥੋੜ੍ਹਾ ਸੀ ਕਿਉਂਕਿ ਕਾਫੀ ਘਰ ਦੇ ਕੰਮ ਧੰਦੇ, ਰਿਸ਼ਤੇਦਾਰੀਆਂ 'ਚ ਮਿਲਣਾ, ਜਾਣਾ ਆਉਣਾ ਤੇ ਬਾਕੀ ਸ਼ਾਦੀ ਦਾ ਵੀ ਪ੍ਰੋਗਰਾਮ ਸੀ, ਤੇ ਫਿਰ ਵੀ ਇਹ ਟਾਈਮ ਕੱਢ ਕੇ ਆਪਾਂ ਨੂੰ ਮਿਲਣ ਆਏ। ਬਹੁਤ ਬਹੁਤ ਇਹਨਾਂ ਦਾ ਧੰਨਵਾਦ, thank you ਕਰਦੇ ਹਾਂ ਆਪਾਂ ਤਹਿ ਦਿਲੋਂ। ਬਾਕੀ ਕੁਛ ਮਿੱਤਰ ਦੋਸਤਾਂ ਦੇ ਨਾਲ ਯਾਦਾਂ ਦੇ ਪਲ ਹੁੰਦੇ ਆ ਜੋ, ਇਹ ਵੀ ਆਪਣੇ ਮਿੱਤਰ ਦੋਸਤ ਹੈ, ਇਹ ਵੀ ਸਪੈਸ਼ਲ ਆਏ, ਮਿਲਣ ਆਏ ਤੇ ਖਾਣਾ ਛਕ ਰਹੇ ਨੇ। ਇਹ ਆਪਣੇ ਪਿੰਡ ਗਏ, ਤੁਸੀਂ ਦੇਖ ਸਕਦੇ ਹੋ ਅਤੀ ਪਿਆਰੇ ਮਿੱਤਰ ਦੋਸਤ। ਇੱਕ ਵੀਡੀਓ ਬਸ ਯਾਦਾਂ ਦੇ ਪਲ ਤੇ ਜੋ ਕਿ ਸਾਂਭ ਕੇ ਰੱਖਣੇ ਬਹੁਤ ਜ਼ਰੂਰੀ ਹੁੰਦੇ ਆ। ਤੇ ਸਾਰਿਆਂ ਦਾ ਮੈਂ ਤਹਿ ਦਿਲੋਂ ਬਹੁਤ ਬਹੁਤ ਸ਼ੁਕਰਾਨਾ, ਧੰਨਵਾਦ ਕਰਦਾ ਜਿਹੜੇ ਟਾਈਮ ਕੱਢ ਕੇ ਆਪਣੇ ਮਿੱਤਰ ਦੋਸਤਾਂ ਨੂੰ ਮਿਲਣ ਆਉਂਦੇ ਹੈ। ਤੇ ਬਹੁਤ ਹੀ ਵਧੀਆ ਆ ਸਾਰੇ ਆਪਣੇ ਮਿੱਤਰ ਦੋਸਤ ਨੇ, ਦੂਰੋਂ ਦੂਰੋਂ ਆਏ ਵੀ ਨੇ, ਕੋਈ ਰਾਜਸਥਾਨ ਚੋਂ, ਕੋਈ ਪੰਜਾਬ ਚੋਂ, ਕੋਈ ਹਰਿਆਣੇ ਤੋਂ, ਅਲੱਗ-ਅਲੱਗ ਸਟੇਟਾਂ ਤੋਂ ਆਉਂਦੇ ਰਹਿੰਦੇ ਆ। ਵੀਡੀਓ ਅਲੱਗ-ਅਲੱਗ ਹੈ, ਫੋਟੋ ਅਲੱਗ-ਅਲੱਗ ਹੈ, ਤੇ ਇਸ ਕਰਕੇ ਇਕੱਠੀਆਂ ਸਾਰੀਆਂ ਇੱਕ ਥਾਂ ਵੀਡੀਓ ਇਕੱਠੀਆਂ ਕਰ ਲਈਆਂ ਤੇ ਸਾਂਭ ਕੇ ਰੱਖਣੀਆਂ ਪਿਆਰੀਆਂ ਵੀਡੀਓ।